Aam Aadmi party ਦੀ ਲੈਂਡ ਗ੍ਰੈਬਿੰਗ ਸਕੀਮ, ਜਿਹਦੇ ਤਹਿਤ ਪੰਜਾਬ ਦਾ ਪੈਂਹਠ ਹਜ਼ਾਰ ਏਕੜ ਉਪਜਾਊ ਜ਼ਮੀਨ ਹੜੱਪਣ ਦੀ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਆਮ ਆਦਮੀ ਪਾਰਟੀ ਨੇ, ਉਹ ਜਿੱਤ ਹੋਈ ਹੈ ਪੰਜਾਬ ਦੇ ਲੋਕਾਂ ਦੀ। ਉਸ ਜਿੱਤ ਨੂੰ ਸਮਰਪਿਤ ਇਹ ਫਤਿਹ ਰੈਲੀ ਰੱਖੀ ਗਈ। ਨਵਾਂ ਚੁੱਲ੍ਹਾ ਦਲ ਦਾ ਤੁਸੀਂ ਜ਼ਿਕਰ ਕੀਤਾ, ਪਰ ਹਜੇ ਤੱਕ ਤਾਂ ਕੋਈ ਪਾਰਟੀ ਨਹੀਂ ਬਣਾਈ। ਉਹ ਪ੍ਰਧਾਨ ਤਾਂ ਉਹਨਾਂ ਨੇ ਹਰਪ੍ਰੀਤ ਨੂੰ ਬਣਾਤਾ, ਕਾਹਦਾ ਪ੍ਰਧਾਨ ਬਣਾਇਆ? ਪੁੱਛ ਕੇ ਮੇਰਾ ਟਾਈਮ ਜਿਹੜਾ ਚਾਰ ਮਿੰਟ ਲੈ ਲਿਆ ਨਾ, ਇੰਨੇ ਇੰਨੇ ਲਾਇਕ ਨਹੀਂ ਆ ਉਹ। ਸੋ ਇਸ ਕਰਕੇ ਮੈਂ ਤਾਂ ਉਹਨਾਂ ਤੇ ਜਵਾਬ ਹੀ ਨਹੀਂ ਦੇਣਾ ਚਾਹੁੰਦਾ। ਉਹਨਾਂ ਦੀ ਹੈਸੀਅਤ, ਉਹਨਾਂ ਦੀ ਹਸਤੀ ਕੀ ਹੈ? ਪੁੱਛ ਕੇ ਮੇਰਾ ਟਾਈਮ ਜਿਹੜਾ ਚਾਰ ਮਿੰਟ ਲੈ ਲਿਆ ਨਾ, ਇੰਨੇ ਇੰਨੇ ਲਾਇਕ ਨਹੀਂ ਆ ਉਹ। ਸੋ ਇਸ ਕਰਕੇ ਮੈਂ ਤਾਂ ਉਹਨਾਂ ਤੇ ਜਵਾਬ ਹੀ ਨਹੀਂ ਦੇਣਾ ਚਾਹੁੰਦਾ। ਉਹਨਾਂ ਦੀ ਹੈਸੀਅਤ, ਉਹਨਾਂ ਦੀ ਹਸਤੀ ਕੀ ਹੈ? ਲੋਕਾਂ ਨੇ ਸਾਰਾ ਕੁਝ ਵੇਖ ਲਿਆ। ਸਰਕਾਰ ਬਦਲਾਵ ਦੇ ਨਾਂ ਤੇ ਸਰਕਾਰ ਆਈ ਸੀ, ਬਾਨਵੇਂ ਸੀਟਾਂ ਲਿੱਤੀਆਂ ਸੀ, ਤੇ ਅੱਜ ਹਾਲਾਤ ਕੀ ਹੈ? ਅੱਜ ਸ਼ਾਇਦ ਸਾਰੇ ਪੰਜਾਬ 'ਚੋਂ ਦੋ ਬੰਦੇ ਨਾ ਜਿੱਤ ਸਕਣ। ਚੋਣ ਪ੍ਰਚਾਰ ਵੀ ਕਰ ਸਕੇ ਤਾਂ ਬਹੁਤ ਵੱਡੀ ਪ੍ਰਾਪਤੀ ਹੋਊਗੀ। ਲੋਕ ਇਹਨਾਂ ਦੇ ਉਹ ਹਾਲ ਕਰਨਗੇ ਸ਼ਾਇਦ ਪੋਲੀਟੀਕਲ ਹਿਸਟਰੀ ਦੇ ਵਿੱਚ ਕਦੇ ਹੋਇਆ ਨਹੀਂ ਹੋਊਗਾ। ਤੇ ਫਿਰ ਪਰਚੇ ਹੋਏ, ਪਰਚਿਆਂ ਦੇ ਵਿੱਚ ਜੇਲ੍ਹ ਵੀ ਜਾਣਾ ਪਿਆ, ਜੇਲ੍ਹ ਦੇ ਵਿੱਚ ਚਾਰਜ ਸ਼ੀਟ ਵੀ ਦਾਖਲ ਹੋਈ, ਤੇ ਫਿਰ ਉਹ ਉਹਦਾ ਜਵਾਬ ਕੌਣ ਦੇਊਗਾ ਜੀ? ਤੇ ਮੈਂ ਤੁਹਾਨੂੰ ਇਹ ਵੀ ਦਾਅਵਾ ਕਰਦਾ ਕਿ ਸਰਕਾਰ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਵੇ, ਇਹ ਬੰਦਾ ਕਨਵਿਕਟ ਹੋਊਗਾ। ਮੇਰੀ ਗੱਲ ਯਾਦ ਰੱਖਿਓ ਜੀ।
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਸ਼੍ਰੋਮਣੀ ਅਕਾਲੀ ਦਲ ਦੀ ਮੋਗੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਕੱਤੀ ਅਗਸਤ ਨੂੰ ਵੱਡੀ ਇੱਕ ਰੈਲੀ ਹੋਣ ਜਾ ਰਹੀ ਹੈ, ਉਸ ਨੂੰ ਨਾਮ ਦਿੱਤਾ ਗਿਆ ਹੈ ਫਤਿਹ ਰੈਲੀ। ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸੋਚ ਹੋਵੇ, ਜਦੋਂ ਚੋਣਾਂ ਆਉਂਦੀਆਂ ਵਿਧਾਨ ਸਭਾ ਦੀਆਂ, ਸਭ ਤੋਂ ਜਦੋਂ ਇਹਨਾਂ ਦਾ ਪਰਪਸ ਹੋਵੇ ਜਿੱਤ ਦਾ, ਤਾਂ ਇਹਨਾਂ ਵੱਲੋਂ ਮੋਗੇ ਦੇ ਵਿੱਚ ਹੀ ਵੱਡੀ ਰੈਲੀ ਕੀਤੀ ਜਾਂਦੀ ਹੈ। ਜਦੋਂ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ, ਉਹਨਾਂ ਵੱਲੋਂ ਵੀ ਇਹੀ ਵਿਚਾਰ ਚਰਚਾ ਹੁੰਦੀ ਸੀ, ਮੋਗੇ ਦੇ ਵਿੱਚ ਇਹਨਾਂ ਵੱਲੋਂ ਰੈਲੀ ਕੀਤੀ ਜਾਂਦੀ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਰੈਲੀ ਇਹਨਾਂ ਦੀ ਕਾਮਯਾਬ ਹੁੰਦੀ ਸੀ ਤੇ ਇਹਨਾਂ ਦੀ ਸਰਕਾਰ ਬਣਦੀ ਸੀ। ਇਸ ਵਾਰ ਫੇਰ ਇਹਨਾਂ ਵੱਲੋਂ ਮੋਗੇ ਦੇ ਵਿੱਚ ਜਿਹੜੀ ਰੈਲੀ ਰੱਖੀ ਗਈ ਹੈ, ਅੱਜ ਮੀਟਿੰਗ ਕੀਤੀ ਗਈ ਹੈ ਉਸ ਮੁੱਦੇ ਤੇ ਫਰੀਦਕੋਟ ਦੇ ਵਿੱਚ। ਤਾਂ ਪਰਮਬੰਸ ਸਿੰਘ ਬੰਟੀ ਰਮਾਣਾ ਸਾਡੇ ਨਾਲ ਆ, ਗੱਲਬਾਤ ਕਰਦੇ ਹਾਂ। ਰਮਾਣਾ ਸਾਹਿਬ, ਇਕੱਤੀ ਅਗਸਤ ਨੂੰ ਮੋਗੇ ਨੂੰ ਫੇਰ ਯਾਦ ਕਰ ਲਿਆ ਤੁਸੀਂ।
ਦੇਖੋ, ਮੋਗਾ ਇਸ ਕਰਕੇ ਚਲੋ ਇਤਿਹਾਸ ਵੀ ਹੈ ਜਿਵੇਂ ਤੁਸੀਂ ਗਿਣਾਇਆ, ਬਟ ਮੋਗਾ ਪੰਜਾਬ ਦੇ ਲੋਕਾਂ ਵਾਸਤੇ ਇੱਕ ਸੈਂਟਰ ਪੁਆਇੰਟ ਵੀ ਹੈ ਹਰ ਪਾਸਿਓਂ, ਕਿਉਂਕਿ ਸੰਗਤਾਂ ਦੇ ਵੱਡੇ ਇਕੱਠ ਨੇ ਆਉਣਾ, ਸੜਕਾਂ ਅਪਰੋਚ ਰੋਡ ਸਾਰੇ ਪਾਸਿਓਂ, ਚਲੋ ਉਹ ਤਾਂ ਪ੍ਰਧਾਨ ਸਾਹਿਬ ਨੇ ਬਣਾਤੀਆਂ ਚਾਰ ਚਾਰ ਛੇ ਛੇ ਲੇਨ ਸੜਕਾਂ ਜਿਹੜੀਆਂ ਹਰ ਡਿਸਟ੍ਰਿਕਟ ਹੈੱਡਕੁਆਟਰ ਨੂੰ ਕਨੈਕਟ ਕਰਦੀਆਂ, ਤੇ ਇੱਕ ਪੰਜਾਬ ਦਾ ਸੈਂਟਰ ਹੋਣ ਦੇ ਨਾਤੇ ਇਸ ਕਰਕੇ ਵੀ ਉਹ ਚੋਇਸ ਬਣ ਜਾਂਦੀ ਹੈ। ਤੇ ਜਿਹੜੀ ਰੈਲੀ ਦਾ ਤੁਸੀਂ ਜ਼ਿਕਰ ਕੀਤਾ, ਫਤਿਹ ਰੈਲੀ ਜਿਹਨੂੰ ਨਾਂ ਰੱਖਿਆ ਗਿਆ, ਆਮ ਆਦਮੀ ਪਾਰਟੀ ਦੀ ਲੈਂਡ ਗ੍ਰੈਬਿੰਗ ਸਕੀਮ, ਜਿਹਦੇ ਤਹਿਤ ਪੰਜਾਬ ਦਾ ਪੈਂਹਠ ਹਜ਼ਾਰ ਏਕੜ ਉਪਜਾਊ ਜ਼ਮੀਨ ਬਿਨਾਂ ਇੱਕ ਰੁਪਈਆ ਵੀ ਦਿੱਤਾ ਮਾਲਕ ਨੂੰ ਜਿਹੜੀ ਹੜੱਪਣ ਦੀ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਆਮ ਆਦਮੀ ਪਾਰਟੀ ਨੇ, ਉਸ ਦਾ ਤਿੱਖਾ ਵਿਰੋਧ ਪੰਜਾਬ ਦੇ ਲੋਕਾਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਰਕਾਂ ਵਰਕਰਾਂ ਨੇ ਤੇ ਉਸ ਲੜਾਈ 'ਚ ਅਗਵਾਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਕੀਤੀ ਸੀ। ਉਹ ਜਿੱਤ ਹੋਈ ਹੈ ਪੰਜਾਬ ਦੇ ਲੋਕਾਂ ਦੀ, ਉਸ ਜਿੱਤ ਨੂੰ ਸਮਰਪਿਤ ਇਹ ਫਤਿਹ ਰੈਲੀ ਰੱਖੀ ਗਈ ਹੈ।
ਜਿਵੇਂ ਹੁਣ ਰੈਲੀਆਂ ਤਾਂ ਤੁਹਾਡੀਆਂ ਲਗਾਤਾਰ ਚੱਲਦੀਆਂ ਰਹੀਆਂ, ਪੂਰੇ ਪੰਜਾਬ 'ਚ ਚੱਲਦੀਆਂ ਨੇ, ਤੇ ਜਿਵੇਂ ਹੁਣ ਮੈਂ ਪਹਿਲਾਂ ਜ਼ਿਕਰ ਕੀਤਾ ਮੋਗਾ ਦੇ ਵਿੱਚ ਹੀ ਇਹ ਜਿਹੜੀ ਰੈਲੀ ਕੀਤੀ ਜਾਂਦੀ ਹੈ, ਇਹਦਾ ਮੁੱਖ ਪਰਪਸ ਆਪਾਂ ਕਹਿ ਸਕਦੇ ਹਾਂ ਆਉਣ ਵਾਲੀਆਂ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ, ਉਹਨਾਂ ਨੂੰ ਲੈ ਕੇ ਵੀ ਤੁਸੀਂ ਕਹਿ ਸਕਦੇ ਹੋ?
ਹਾਂ, ਮੈਂ ਤੁਹਾਨੂੰ ਦੱਸਿਆ, ਮੈਂ ਕਿਹਾ ਤੁਸੀਂ ਇਤਿਹਾਸ ਵੀ ਗਿਣਾਇਆ ਉਸ ਚੀਜ਼ ਦਾ, ਇਲੈਕਸ਼ਨ 'ਚ ਵੀ ਸਾਲ ਰਹਿ ਗਿਆ, ਸੁਭਾਵਿਕ ਹੈ ਤਿਆਰੀ ਹਰ ਪਾਰਟੀ ਆਪਦੀ ਕਰਦੀ ਹੈ, ਤੇ ਦੂਜੀ ਗੱਲ ਜੀਓਗ੍ਰਾਫਿਕਲੀ ਵੀ ਉਹ ਸੂਟ ਕਰਦਾ ਸਾਰਿਆਂ ਨੂੰ, ਇਸ ਕਰਕੇ ਮੋਗੇ ਰੈਲੀ ਰੱਖੀ ਗਈ ਹੈ।
ਵਿਚਾਰ ਚਰਚਾ ਕਿਸ ਤਰੀਕੇ ਦੀ ਚੱਲ ਰਹੀ ਹੈ? ਕਿਉਂਕਿ ਆਮ ਵਿਚਾਰਾਂ ਜਿਹੜੀਆਂ ਹੁੰਦੀਆਂ ਤੁਹਾਡੀਆਂ, ਜਿਹੜੀਆਂ ਵਿਰੋਧੀ ਪਾਰਟੀਆਂ ਦੇ ਨਾਲ ਵਿਚਾਰ ਦੀ ਲੜਾਈ ਹੁੰਦੀ ਹੈ, ਹੁਣ ਕਿਤੇ ਨਾ ਕਿਤੇ ਜਿਹੜਾ ਦੂਜਾ ਅਕਾਲੀ ਦਲ ਬਣਿਆ ਉਸ ਦੇ ਨਾਲ ਵੀ ਤੁਹਾਡਾ ਆਪਸੀ ਜਿਹੜਾ ਵਿਵਾਦ ਚੱਲ ਰਿਹਾ।
ਨਵਾਂ ਚੁੱਲ੍ਹਾ ਦਲ ਦਾ ਤੁਸੀਂ ਜ਼ਿਕਰ ਕੀਤਾ, ਪਰ ਹਜੇ ਤੱਕ ਤਾਂ ਕੋਈ ਪਾਰਟੀ ਨਹੀਂ ਬਣਾਈ। ਉਹ ਪ੍ਰਧਾਨ ਤਾਂ ਉਹਨਾਂ ਨੇ ਹਰਪ੍ਰੀਤ ਨੂੰ ਬਣਾਤਾ, ਕਾਹਦਾ ਪ੍ਰਧਾਨ ਬਣਾਇਆ? ਮੈਂ ਤਾਂ ਇਹ ਸਵਾਲ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਹੈ ਐਂਡ ਬੜਾ ਜੈਨੂਇਨ ਸਵਾਲ ਮੈਂ ਪੁੱਛ ਰਿਹਾ। ਨਾ ਪਾਰਟੀ ਨਾ ਨਿਸ਼ਾਨ, ਕੱਲਾ ਪ੍ਰਧਾਨ, ਕਾਹਦਾ ਪ੍ਰਧਾਨ ਹੈ ਜੀ? ਸ਼੍ਰੋਮਣੀ ਅਕਾਲੀ ਦਲ ਤਾਂ ਉਹ ਹੈ ਨਹੀਂ। ਸ਼੍ਰੋਮਣੀ ਅਕਾਲੀ ਦਲ ਤਾਂ ਇੱਕ ਹਿੰਦੁਸਤਾਨ ਦੀ ਇਲੈਕਸ਼ਨ ਕਮਿਸ਼ਨ ਕੋਲੇ ਰਜਿਸਟਰਡ ਪੋਲੀਟੀਕਲ ਪਾਰਟੀ ਹੈ, ਜਿਹਦਾ ਚੋਣ ਨਿਸ਼ਾਨ ਤੱਕੜੀ ਹੈ। ਉਹ ਉਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਜੋ ਕਾਨੂੰਨ ਕਹਿੰਦਾ ਉਸ ਦੇ ਹਿਸਾਬ ਨਾਲ ਚੁਣੇ ਗਏ ਹੈ, ਡੈਲੀਗੇਟ ਚੁਣੇ ਗਏ। ਡੈਲੀਗੇਟਾਂ ਨੇ ਫਿਰ ਸਰਕਲ ਡੈਲੀਗੇਟਾਂ ਨੇ ਜ਼ਿਲ੍ਹੇ ਦੇ ਡੈਲੀਗੇਟ ਬਣਾਏ, ਜ਼ਿਲ੍ਹੇ ਦੇ ਡੈਲੀਗੇਟਾਂ ਨੇ ਸਟੇਟ ਦੇ ਡੈਲੀਗੇਟ ਬਣਾਏ, ਉਹਨਾਂ ਨੇ ਪ੍ਰਧਾਨ ਚੁਣਿਆ। ਸੋ ਉਹ ਕਿਹੜੀ ਪਾਰਟੀ ਦੇ ਪ੍ਰਧਾਨ ਹੈ ਪਹਿਲਾਂ ਤਾਂ ਉਹ ਦੱਸ ਦੇਣ ਤੇ ਫਿਰ ਆਪਾਂ ਟਿੱਪਣੀ ਕਰ ਲਾਂਗੇ ਉਸ ਗੱਲ ਤੇ ਜੀ।
ਲੋਕ ਕਹਿੰਦੇ ਆ ਕਿ ਕਈ ਲੋਕ ਸਾਡੇ ਕੋਲ ਗੱਲਾਂ ਕਰਦੇ ਵੀ ਇਹਨਾਂ ਨੂੰ ਬੈਨੀਫਿਟ ਮਿਲੂਗਾ, ਜਿਹੜੀ ਵਿਰੋਧੀ ਅਕਾਲੀ ਦਲ ਬਣਿਆ, ਬੈਨੀਫਿਟ ਮਿਲੂਗਾ ਕਿ ਨੁਕਸਾਨ ਹੋਊਗਾ?
ਕਿਹਦੇ ਜੀ?
ਜਿਹੜੀ ਵਿਰੋਧੀ ਅਕਾਲੀ ਦਲ ਬਣਦੀ ਹੈ, ਜਿਹਨੂੰ ਤੁਸੀਂ ਕਿਹਾ ਹਜੇ ਤਾਂ ਬਣੀ ਨਹੀਂ ਗੀ, ਪਰ ਲੋਕ ਤਾਂ ਕਹਿ ਰਹੇ ਬਣ ਗਈ ਹੈ। ਕਈ ਲੋਕ ਕਹਿ ਰਹੇ ਆ ਇਹਨਾਂ ਨੂੰ ਬੈਨੀਫਿਟ ਮਿਲੂਗਾ, ਉਹ ਬਣ ਗਈ ਹੈ। ਕਈ ਕਹਿ ਰਹੇ ਨੁਕਸਾਨ ਹੋਊਗਾ।
ਉਹ ਯਾਰ ਉਹਨਾਂ ਦੀ ਇੰਨੀ ਹੋਂਦ ਹੀ ਨਹੀਂ, ਜਿਹੜੇ ਤੁਸੀਂ ਦੋ ਸਵਾਲ ਪੁੱਛ ਕੇ ਮੇਰਾ ਟਾਈਮ ਜਿਹੜਾ ਚਾਰ ਮਿੰਟ ਲੈ ਲਿਆ ਨਾ, ਇੰਨੇ ਇੰਨੇ ਲਾਇਕ ਨਹੀਂ ਆ ਉਹ। ਸੋ ਇਸ ਕਰਕੇ ਮੈਂ ਤਾਂ ਉਹਨਾਂ ਤੇ ਜਵਾਬ ਹੀ ਨਹੀਂ ਦੇਣਾ ਚਾਹੁੰਦਾ। ਉਹਨਾਂ ਦੀ ਹੈਸੀਅਤ, ਉਹਨਾਂ ਦੀ ਹਸਤੀ ਕੀ ਹੈ? ਉਹ ਚਾਰ ਪੰਜ ਜਾਣੇ ਜਿਹੜੇ ਹਰ ਪਾਸਿਓਂ ਰਿਜੈਕਟਡ ਬੰਦੇ ਇਕੱਠੇ ਹੋ ਕੇ ਇੱਕ ਪਾਰਟ ਕਹਿ ਦੇਣ ਅਸੀਂ ਪਾਰਟੀ ਬਣਾ ਲਈ, ਉਹਦੇ ਨਾਲ ਕੀ ਫਰਕ ਪੈਂਦਾ ਜੀ?
ਤੁਸੀਂ ਵਾਈਸ ਪ੍ਰਧਾਨ ਹੋ ਆਪਦੀ ਪਾਰਟੀ ਦੇ, ਭਾਰਤੀ ਜਨਤਾ ਪਾਰਟੀ ਦੇ ਨਾਲ ਗੱਠਜੋੜ ਹੋਣ ਜਾ ਰਿਹਾ ਦੋ ਹਜ਼ਾਰ ਸਤਾਈ ਨੂੰ ਲੈ ਕੇ।
ਮੇਰੀ ਇਹ ਹੈਸੀਅਤ ਨਹੀਂ ਕਿ ਮੈਂ ਉਹਦੇ ਤੇ ਟਿੱਪਣੀ ਕਰਾਂ ਜੀ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ, ਪੰਜਾਬ ਦੀ ਹਰ ਇੱਕ ਇਸ਼ੂ ਤੇ ਪਹਿਰਾ ਦੇਣਾ ਸਾਡੀ ਜ਼ਿੰਮੇਵਾਰੀ ਹੈ, ਪੰਜਾਬ ਦੇ ਹਿੱਤਾਂ ਦੀ ਲੜਾਈ ਲੜਨਾ ਸਾਡੀ ਜ਼ਿੰਮੇਵਾਰੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਠਾਰਾਂ ਸਾਲ ਜੇਲ੍ਹਾਂ 'ਚ ਕੱਟੇ ਹੈ, ਪੰਜਾਬ ਦੇ ਲੋਕਾਂ ਦੀਆਂ ਲੜਾਈਆਂ ਲੜਦੇ ਹਾਂ। ਸੋ ਅਸੀਂ ਪੰਜਾਬ ਦੀ ਲੜਾਈ ਲੜ ਰਹੇ ਹਾਂ, ਸਾਨੂੰ ਹੋਰ ਕਿਸੇ ਪਾਸੇ ਸਾਡਾ ਕੋਈ ਫੋਕਸ ਨਹੀਂ।
ਲਾਸਟ ਸਵਾਲ ਹੈ ਜੀ, ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਫਿਰ ਕਾਮਯਾਬ ਹੋਊ?
ਕੀ ਤੁਹਾਨੂੰ ਡਾਊਟ ਲੱਗਦਾ? ਕੋਈ ਡਾਊਟ ਨਹੀਂ ਹੈ ਜੀ। ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਤੁਸੀਂ ਸ਼ਹਿਰਾਂ 'ਚ ਜਾ ਕੇ ਦੇਖੋ, ਅੱਜ ਲੋਕਾਂ ਦੇ ਵਿੱਚ ਲੋਕਾਂ ਦਾ, ਜਿਵੇਂ ਤੁਸੀਂ ਵਿਚਾਰ ਦੀ ਗੱਲ ਕੀਤੀ, ਵਿਚਾਰ ਲੋਕਾਂ ਦੇ ਪੁੱਛੋ ਕੀ ਹੈ। ਲੋਕਾਂ ਨੇ ਸਾਰਾ ਕੁਝ ਵੇਖ ਲਿਆ। ਸਰਕਾਰ ਬਦਲਾਵ ਦੇ ਨਾਂ ਤੇ ਸਰਕਾਰ ਆਈ ਸੀ, ਬਾਨਵੇਂ ਸੀਟਾਂ ਲਿੱਤੀਆਂ ਸੀ, ਤੇ ਅੱਜ ਹਾਲਾਤ ਕੀ ਹੈ? ਅੱਜ ਸ਼ਾਇਦ ਸਾਰੇ ਪੰਜਾਬ 'ਚੋਂ ਦੋ ਬੰਦੇ ਨਾ ਜਿੱਤ ਸਕਣ। ਮੈਂ ਇਸ ਗੱਲ ਨੂੰ ਵੀ ਇਹਨਾਂ ਦੀ ਵੱਡੀ ਪ੍ਰਾਪਤੀ ਮੰਨੂਗਾ, ਜੇ ਇਲੈਕਸ਼ਨ ਦੇ ਦੌਰਾਨ ਪਿੰਡਾਂ 'ਚ ਜਾ ਕੇ ਚੋਣ ਪ੍ਰਚਾਰ ਵੀ ਕਰ ਸਕੇ ਤਾਂ ਬਹੁਤ ਵੱਡੀ ਪ੍ਰਾਪਤੀ ਹੋਊਗੀ। ਲੋਕ ਇਹਨਾਂ ਦੇ ਉਹ ਹਾਲ ਕਰਨਗੇ ਸ਼ਾਇਦ ਪੋਲੀਟੀਕਲ ਹਿਸਟਰੀ ਦੇ ਵਿੱਚ ਕਦੇ ਹੋਇਆ ਨਹੀਂ ਹੋਊਗਾ। ਦੂਜੇ ਪਾਸੇ ਉਹ ਕਾਂਗਰਸ ਹੈ, ਉਹਨਾਂ ਦੀ ਵੀ ਲੁੱਟ ਦੀ ਕਹਾਣੀ ਅੱਜ ਵੀ ਲੋਕਾਂ ਦੀ ਜ਼ੁਬਾਨਾਂ 'ਚ ਯਾਦ ਹੈ, ਕਿਵੇਂ ਹਰ ਪੋਲੀਟੀਕਲ ਲੀਡਰ, ਉਹਨਾਂ ਦਾ ਮੰਤਰੀ, ਐਮ ਐਲ ਏ, ਕਿਵੇਂ ਲੁੱਟਾਂ ਕੀਤੀਆਂ ਪੰਜ ਸਾਲ। ਕੀ ਆਪਾਂ ਇੱਥੇ ਭੁੱਲ ਗਏ ਅਲੀ ਬਾਬਾ ਤੇ ਚਾਲੀ ਚੋਰ ਨੂੰ? ਤੁਸੀਂ ਭੁੱਲ ਗਏ ਹੋ? ਕਿਸ ਚੀਜ਼ ਦੇ ਵਿੱਚ ਨਰੇਗਾ ਗਰੀਬਾਂ ਵਾਸਤੇ ਆਉਂਦਾ ਸੀ, ਨਰੇਗਾ ਲੁੱਟਿਆ। ਮੰਡੀਆਂ ਦੇ ਵਿੱਚ ਲੇਬਰ ਦੇ ਟੈਂਡਰ ਤੱਕ ਨਹੀਂ ਛੱਡੇ, ਟੈਂਡਰਾਂ ਦੇ ਆਪਣਾ ਟਰਾਂਸਪੋਰਟ ਦੇ ਟੈਂਡਰ ਤੱਕ ਨਹੀਂ ਛੱਡੇ। ਫੈਕਟਰੀਆਂ ਲਾਈਆਂ ਗਈਆਂ ਇੰਟਰਲੌਕ ਟਾਈਲਾਂ ਦੀਆਂ ਤੇ ਚਾਰ ਰੁਪਈਆਂ ਦੀ ਟਾਈਲ ਸੱਤ ਰੁਪਈਆਂ ਦੀ ਦਿੱਤੀ ਗਈ। ਕਿਹਦਾ ਪੈਸਾ ਸੀ ਉਹ? ਉਹ ਗਰੀਬ ਦਾ ਪੈਸਾ ਸੀ, ਗਰੀਬ ਦੇ ਚੁੱਲ੍ਹੇ ਵਾਸਤੇ ਆਉਂਦਾ ਸੀ। ਸਾਡੇ ਹਲਕੇ 'ਚ ਤੇ ਪੰਜਾਬ ਭਰ 'ਚ ਜ਼ਮੀਨਾਂ ਤੇ ਕਬਜ਼ੇ ਕੀਤੇ ਗਏ, ਪਰਚੇ ਹੋਏ। ਮੈਂ ਉਦੋਂ ਵੀ ਕਹਿੰਦਾ ਸੀ, ਉਦੋਂ ਕਈ ਲੋਕ ਇਹ ਕਹਿੰਦੇ ਸੀ ਕਿ ਇਹ ਸਿਆਸੀ ਲੜਾਈ ਲੜਦਾ ਤਾਂ ਬੋਲ ਰਿਹਾ, ਤੇ ਫਿਰ ਪਰਚੇ ਹੋਏ, ਪਰਚਿਆਂ ਦੇ ਵਿੱਚ ਜੇਲ੍ਹ ਵੀ ਜਾਣਾ ਪਿਆ, ਜੇਲ੍ਹ ਦੇ ਵਿੱਚ ਚਾਰਜ ਸ਼ੀਟ ਵੀ ਦਾਖਲ ਹੋਈ, ਤੇ ਫਿਰ ਉਹ ਉਹਦਾ ਜਵਾਬ ਕੌਣ ਦੇਊਗਾ ਜੀ? ਤੇ ਇਹ ਲੋਕ ਜਿਨ੍ਹਾਂ ਨੇ ਇੱਥੇ ਜ਼ਮੀਨਾਂ ਬੇਨਾਮੀ ਬਣਾਈਆਂ, ਇਹ ਸਜ਼ਾ ਹੋਣਗੇ। ਤੁਸੀਂ ਇਹ ਵੇਖਿਓ, ਮੇਰੀ ਗੱਲ ਅੱਜ ਇਹ ਵੀ ਯਾਦ ਰੱਖਿਓ, ਜ਼ੋਰ ਲੱਗਿਆ ਹੋਇਆ ਇਹਨਾਂ ਦਾ, ਕਿਉਂਕਿ ਸਰਕਾਰ ਨੇ ਠੀਕ ਹੈ ਪਰਚਾ ਦੇਤਾ, ਕਿਉਂਕਿ ਡਾਕੂਮੈਂਟਰੀ ਐਵੀਡੈਂਸ ਇੰਨਾ ਸੀ ਸਾਡਾ। ਬੜੇ ਲੰਮੇ ਸਮੇਂ ਤੋਂ ਅਸੀਂ ਸਰਕਾਰ ਨੂੰ ਪੱਤਰ ਸਿੱਟਦੇ ਜਾ ਰਹੇ ਸੀ, ਚੀਜ਼ਾਂ ਸਿੱਟਦੇ ਜਾ ਰਹੇ ਸੀ, ਸਰਕਾਰ ਕਿਵੇਂ ਮੁਨਕਰ ਹੁੰਦੀ? ਪਰ ਇਹ ਤੇ ਸਰਕਾਰ ਰਲੇ ਹੈ, ਇਹ ਇੰਡੀਆ ਅਲਾਇੰਸ ਹੈ, ਇਹਨਾਂ ਨੇ ਕਨਵਿਕਸ਼ਨ ਨਹੀਂ ਕਰਾਉਣੀ। ਆਸ਼ੂ ਕਿਵੇਂ ਛੁੱਟ ਗਿਆ? ਹਜ਼ਾਰਾਂ ਕਰੋੜਾਂ ਦਾ ਸਕੈਮ ਸੀ। ਕਨਵਿਕਸ਼ਨ ਨਹੀਂ ਕਰਾਉਣੀ ਇਹਨਾਂ ਨੇ। ਕਨਵਿਕਸ਼ਨ ਇਸ ਕਰਕੇ ਨਹੀਂ ਕਰਾਉਣੀ ਕਿ ਇਹਨਾਂ ਨੂੰ ਛੱਡ ਫਾਰਗ ਕਰਕੇ ਇਹਨਾਂ ਨੂੰ ਚੋਣ ਲੜਾਉਣਾ ਚਾਹੁੰਦੇ ਆ। ਇਹ ਇਕੱਠੇ ਹੋ ਕੇ ਚੋਣ ਲੜਨਗੇ। ਤੇ ਮੈਂ ਤੁਹਾਨੂੰ ਇਹ ਵੀ ਦਾਅਵਾ ਕਰਦਾ ਕਿ ਸਰਕਾਰ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਵੇ, ਇਹ ਬੰਦਾ ਕਨਵਿਕਟ ਹੋਊਗਾ। ਮੇਰੀ ਗੱਲ ਯਾਦ ਰੱਖਿਓ।
Thank you very much. ਤਾਂ ਇਹ ਸਨ ਪਰਮਬੰਸ ਸਿੰਘ ਬੰਟੀ ਰੋਮਾਣਾ, ਸ਼੍ਰੋਮਣੀ ਅਕਾਲੀ ਦਲ ਦੇ ਵਾਈਸ ਪ੍ਰਧਾਨ। ਤਾਂ ਅੱਜ ਇਹਨਾਂ ਵੱਲੋਂ ਜਿਹੜੀ ਇੱਕ ਮੀਟਿੰਗ ਰੱਖੀ ਗਈ ਸੀਗੀ, ਆਪਣੇ ਜਿਹੜੇ ਸੀਨੀਅਰ ਵਰਕਰ ਉਹਨਾਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਇਕੱਤੀ ਅਗਸਤ ਨੂੰ ਮੋਗਾ ਦੇ ਵਿੱਚ ਇਹਨਾਂ ਵੱਲੋਂ ਰੈਲੀ ਕੀਤੀ ਜਾ ਰਹੀ ਹੈ। ਰੈਲੀ ਦਾ ਨਾਮ ਦਿੱਤਾ ਗਿਆ ਫਤਿਹ ਰੈਲੀ। ਤਾਂ ਦੇਖਦੇ ਹਾਂ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵਾਕਈ ਇਹ ਰੈਲੀ ਫਤਿਹ ਕਾਮਯਾਬ ਹੁੰਦੀ ਹੈ ਜਾਂ ਹੋਰ ਕੋਈ ਨਾ ਕੋਈ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਵੇਗੀ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।